ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ, ਜਦੋਂ ਆਪਾਂ ਕੋਈ ਵੀ ਬਾਹਰਲਾ ਭੋਜਨ ਖਾ ਲੈਂਦੇ ਹਾਂ, ਲਾਈਕ ਜਿਸ ਤਰ੍ਹਾਂ ਸਮੋਸੇ ਹੋ ਗਏ, ਪੀਜ਼ਾ ਬਰਗਰ ਹੋ ਗਿਆ, ਕੋਈ ਵੀ ਤੇਲੀਆ ਚੀਜ਼, ਫਰਾਈ ਕੀਤੀ ਹੋਈ ਚੀਜ਼ ਜਾਂ ਜ਼ਿਆਦਾ ਹੈਲਦੀ ਚੀਜ਼, ਮਿਰਚਾਂ ਵਗੈਰਾ ਵਾਲੀ ਚੀਜ਼ ਆਪਣੇ ਹਜ਼ਮ ਨਹੀਂ ਆਉਂਦੀ, ਤਾਂ ਉਹ ਆਪਾਂ ਕਿਵੇਂ ਹਜ਼ਮ ਆਊਗੀ ਆਪਣੇ? ਸਕਿੰਟੋ ਸਕਿੰਟ ਹੀ ਆਪਣੇ ਹਜ਼ਮ ਆ ਜੂਗੀ। ਹੈਵੀ ਭੋਜਨ ਆਪਾਂ ਖਾ ਲੈਂਦੇ ਹਾਂ ਬਾਹਰਲਾ ਜਾਂ ਘਰ ਦਾ ਹੀ ਬਣਿਆ ਹੋਇਆ ਵੱਧ ਖਾ ਲੈਂਦੇ ਹਾਂ, ਤਾਂ ਆਪਾਂ ਨੂੰ ਖੱਟੇ ਡਕਾਰ ਆਉਣ ਲੱਗ ਜਾਂਦੇ ਆ, ਬਦ ਹਜ਼ਮੀ ਜਿਹੀ ਹੋਣ ਲੱਗ ਜਾਂਦੀ ਆ। ਤਾਂ ਉਹਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਆਪਣੇ ਲਈ ਕਿਵੇਂ ਆ। ਆਪਾਂ ਬਸ ਇੱਕ ਛੋਟੀ ਜਿਹੀ ਆਈਟਮ ਆਪਣੇ ਘਰ ਦੇ ਵਿੱਚ ਹੀ ਹੁੰਦੀ ਆ, ਜੀਰਾ ਰੱਖ ਲੈਣਾ ਭੁੰਨ ਕੇ ਪੀਸ ਕੇ ਜੀਰੇ ਨੂੰ। ਆਪਾਂ ਤੁਹਾਨੂੰ ਨਾ ਵੀਡੀਓ ਬਣਾ ਕੇ ਦੱਸਦੇ ਵੀ ਆ ਵੀ ਕਿਵੇਂ ਜੀਰਾ ਭੁੰਨਣਾ, ਉਹਦਾ ਪਾਊਡਰ ਬਣਾ ਕੇ ਰੱਖਣਾ, ਸੇਵ ਰੱਖਣਾ। ਤੁਸੀਂ ਜਦੋਂ ਕਿਤੇ ਜਾਂਦੇ ਹੋ, ਛੋਟੀ ਜਿਹੀ ਡੱਬੀ ਦੇ ਵਿੱਚ ਪਾ ਕੇ ਨਾਲ ਵੀ ਉਹਨੂੰ ਲਿਜਾ ਸਕਦੇ ਹੋ ਤੁਸੀਂ ਉਹਦਾ ਪਾਊਡਰ ਜੀਰੇ ਦਾ। ਉਹ ਤੁਹਾਡੇ ਲਈ ਬਹੁਤ ਬੈਨੀਫਿਟ ਆ। ਤੁਹਾਡੇ ਹਮੇਸ਼ਾ ਹੀ ਕਿਚਨ ਵਿੱਚ ਇਹ ਭੁੱਜੇ ਹੋਏ ਜੀਰੇ ਦਾ ਪਾਊਡਰ ਹੋਣਾ ਚਾਹੀਦਾ। ਅਤੇ ਹੁਣ ਆਪਾਂ ਇਹਦੀ ਵਿਧੀ ਦੱਸਦੇ ਹਾਂ। ਦੇਖੋ, ਆਪਾਂ ਨਾ ਪਹਿਲਾਂ ਕੜਾਹੀ ਗਰਮ ਕਰ ਲੈਣੀ ਆ। ਆਹ ਦੇਖੋ, ਕੜਾਹੀ ਗਰਮ ਹੋ ਗਈ। ਹੁਣ ਆਪਾਂ ਜੀਰਾ ਨਾ ਧੁੱਪ ਲਵਾ ਕੇ ਰੱਖਿਆ ਹੋਇਆ, ਕਈ ਦਿਨਾਂ ਦਾ ਮੀਂਹ ਪੈ ਰਿਹਾ ਸੀਗਾ ਅਤੇ ਮੈਂ ਪਹਿਲਾਂ ਧੁੱਪ ਲਵਾ ਕੇ ਰੱਖ ਦਿੱਤਾ ਸੀ। ਹੁਣ ਤਾਂ 3-4 ਦਿਨਾਂ ਦਾ ਮੀਂਹ ਪੈ ਰਿਹਾ। ਆਪਾਂ ਹੌਲੀ ਹੌਲੀ ਆਂਚ 'ਤੇ ਦੇਖੋ, ਗੈਸ ਨੂੰ ਘੱਟ ਕਰ ਲੈਣਾ, ਕੜਾਹੀ ਗਰਮ ਆ, ਆਪਾਂ ਇਹਨੂੰ ਹੌਲੀ ਹੌਲੀ ਭੁੰਨਦੇ ਜਾਣਾ ਜੀਰੇ ਨੂੰ। ਅਤੇ ਜਾਣੀ ਕਰ ਲਓ ਤੁਸੀਂ 15-20 ਦਿਨ, ਜਿਵੇਂ ਮਹੀਨੇ ਵਾਸਤੇ ਇਕੱਠਾ ਜੀਰਾ ਭੁੱਜ ਕੇ ਅਤੇ ਇਹਨੂੰ ਪੀਸ ਕੇ ਇਹਦਾ ਪਾਊਡਰ ਬਣਾ ਕੇ ਰੱਖ ਲਓ। ਇਹ ਦਹੀਂ ਵਿੱਚ ਪਾ ਕੇ ਅਤੇ ਤੁਸੀਂ ਕਿਵੇਂ ਵੀ ਲੈ ਸਕਦੇ ਹੋ। ਇਹਨੂੰ ਦਹੀਂ ਵਿੱਚ ਪਾ ਲਓ ਅਤੇ ਪਰੌਂਠੀ ਵਿੱਚ ਪਾ ਲਓ, ਲੱਸੀ ਵਿੱਚ ਪਾ ਕੇ, ਰੋਟੀ 'ਤੇ ਲਗਾ ਕੇ ਕਿਵੇਂ ਵੀ ਖਾ ਸਕਦੇ ਹੋ। ਅਤੇ ਜਦੋਂ ਵੀ ਆਪਾਂ ਨੂੰ ਬਦਹਜ਼ਮੀ ਮਹਿਸੂਸ ਹੋਵੇ, ਆਪਾਂ ਇਹਦੀ 'ਚ ਇੱਕ ਚੁਟਕੀ ਪਾਣੀ ਆ ਮੂੰਹ 'ਚ ਅਤੇ ਉੱਪਰ 'ਚ ਆਪਾਂ ਪਾਣੀ ਪਾ ਲੈਣਾ, ਆਪਾਂ ਨੂੰ ਜਦੀ ਡਕਾਰ ਆ ਜਾਣਾ ਅਤੇ ਜਦੀ ਆਪਣੀ ਚੀਜ਼ ਹਜ਼ਮ ਆ ਜਾਣੀ ਆ। ਅਤੇ ਦੇਖਿਓ ਤੁਸੀਂ, ਆਹ ਲੈ ਕੇ ਦੇਖੋ, ਹੁਣ ਆਹ ਜੀਰਾ ਭੁੱਜ ਚੁੱਕਿਆ, ਦੇਖੋ ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ ਇਹਦੇ ਵਿੱਚੋਂ। ਬਹੁਤ ਦੂਰੋਂ ਹੀ ਮੇਨ ਗੇਟ 'ਤੇ ਪਤਾ ਲੱਗ ਜਾਂਦਾ ਵੀ ਅੰਦਰ ਆਪਾਂ ਜੀਰਾ ਭੁੰਨ ਰਹੇ ਹਾਂ। ਆਹ ਦੇਖੋ, ਹੁਣ ਭੁੱਜ ਕੇ ਜੀਰਾ ਤਿਆਰ ਹੋ ਗਿਆ। ਮਿਕਸੀ ਦੇ ਵਿੱਚ ਆਪਾਂ ਪੀਸਣਾ, ਉਹਦਾ ਕੱਪ ਆ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਆਪਾਂ ਫਿਰ ਇਹਨੂੰ ਰੱਖ ਨਹੀਂ ਸਕਦੇ ਸਟੋਰ ਕਰਕੇ, ਅਤੇ ਫਿਰ ਤਾਂ ਆਪਣਾ ਖਰਾਬ ਹੋ ਜੂਗਾ ਜੇ ਆਪਾਂ ਇਹਨੂੰ ਗਿੱਲੇ ਹੱਥ ਲਾਤੇ ਜਾਂ ਛਿੱਟਾ ਪਾਣੀ ਦਾ ਲੱਗ ਗਿਆ। ਅਤੇ ਇਹ ਦੇਖੋ ਬਿਲਕੁਲ ਮਿਕਸੀ ਦਾ ਦੇਖੋ, ਇਹ ਸੁੱਕਾ ਨਾ, ਇਹਦੇ ਵਿੱਚ ਹੁਣ ਮਿਕਸੀ ਵਿੱਚ ਪਾ ਲੈਣਾ, ਇਹ ਗ੍ਰਾਈਂਡ ਕਰ ਲੈਣਾ ਫਿਰ ਇਹਨੂੰ। ਬਸ ਇੱਕ ਦੋ ਵਾਰੀ ਇੱਕ ਅੱਧੇ ਮਿੰਟ 'ਚ ਇਹ ਗ੍ਰਾਈਂਡ ਹੋ ਜਾਂਦਾ।
ਗ੍ਰਾਈਂਡ ਕਰਕੇ ਨਾ ਇਹਨੂੰ ਕਿਸੇ ਸੁੱਕੀ ਉਹਦੇ ਵਿੱਚ ਰੱਖਣਾ ਪਾ ਕੇ, ਡੱਬੀ ਵਗੈਰਾ ਵਿੱਚ, ਕਿਸੇ ਵੀ ਸੁੱਕੇ ਭਾਂਡੇ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਰੱਖਣਾ, ਨਹੀਂ ਤਾਂ ਫਿਰ ਖਰਾਬ ਹੋ ਜਾਊਗਾ। ਹਾਂ, ਬਸ ਇਹਨੂੰ ਪੀਸ ਲਓ, ਚੰਗੀ ਤਰ੍ਹਾਂ ਪੀਸ ਲਓ ਇਹਨੂੰ। ਇਸ ਤਰ੍ਹਾਂ ਬਸ ਆਪਣਾ ਜੀਰਾ ਪਾਊਡਰ ਤਿਆਰ ਆ। ਬਸ ਜਦੋਂ ਵੀ ਤੁਹਾਨੂੰ ਲੋੜ ਪਵੇ, ਤੁਸੀਂ ਇਹ ਲੈ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ, ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੇਅਰ ਕਰਿਓ ਵੀਡੀਓ। ਸਤਿ ਸ਼੍ਰੀ ਅਕਾਲ ਜੀ।